ਇੱਕ ਇਨਸਾਨ ਦੀ ਜਦੋਂ ਜੋੜੀ ਟੁੱਟ ਜਾਂਦੀ ਹੈ ਨਾ, ਉਹ ਸਮਝੋ ਉਹਨਾਂ ਦਾ ਇੱਕ ਜੀਣ ਮਰਨ ਦਾ ਗੱਲ ਹੋ ਜਾਂਦੀ ਹੈ। ਨਾ ਉਹ ਬੰਦਾ ਮੁੜ ਕੇ ਜੀਂਦਿਆਂ ਚ ਰਹਿ ਜਾਂਦਾ, ਨਾ ਹੀ ਉਹ ਮਰਿਆ ਜਾਂਦਾ ਉਹਦੇ ਕੋਲ। ਹਰ ਗੱਲ ਤੇ ਮੈਂ ਡਟ ਕੇ ਮੁਕਾਬਲਾ ਕੀਤਾ ਔਰ ਮੈਂ ਅੱਜ ਇਸ ਮੁਕਾਮ ਤੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਬੜੇ ਹੀ ਅਫਸੋਸ ਦੇ ਨਾਲ ਤੁਹਾਡੇ ਨਾਲ ਇਹ ਜਿਹੜੀ ਵਾਰਤਾ ਸਾਂਝੀ ਕਰਨ ਵਾਲਾ ਵਾਂ ਕਿ ਤੁਹਾਨੂੰ ਦੱਸ ਦੇਈਏ ਕਿ ਪੰਜਾਬ ਦੇ ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਵਧੀਆ ਐਕਟਰ ਬੀਬੀ Raj Daljit Kaur ਜੀ ਦਾ ਅਚਨਚੇਤ ਹੋ ਚੁੱਕਿਆ ਦੇਹਾਂਤ। ਤੁਹਾਨੂੰ ਦੱਸ ਦੇਈਏ ਕਿ ਜ਼ਿਲ੍ਹਾ ਗੁਰਦਾਸਪੁਰ, ਪਿੰਡ Gurdas Nangal ਦੀ ਰਹਿਣ ਵਾਲੀ ਬੀਬੀ Raj Daljit Kaur ਪਿਛਲੇ ਕਈ ਸਾਲਾਂ ਤੋਂ ਹੁਣ ਤੱਕ ਜਿਹੜਾ ਹੈ ਲਗਾਤਾਰ ਆਪਣੀਆਂ ਸੇਵਾਵਾਂ ਫਿਲਮ ਇੰਡਸਟਰੀ ਦੇ ਵਿੱਚ, ਕਲਾਕਾਰੀ ਦੀ ਲਾਈਨ ਦੇ ਵਿੱਚ ਦੇ ਰਹੇ ਸਨ। ਬਹੁਤ ਸਾਰੀਆਂ ਫਿਲਮਾਂ, ਬਹੁਤ ਸਾਰੇ ਸੀਰੀਅਲ, ਬਹੁਤ ਸਾਰੇ YouTube programme ਤੇ ਬਹੁਤ ਸਾਰੇ ਗੀਤਾਂ ਦੇ ਵਿੱਚ ਕੰਮ ਕਰ ਚੁੱਕੀ ਬੀਬੀ Raj Daljit Kaur ਅੱਜ ਸਾਡੇ ਵਿੱਚ ਨਹੀਂ ਰਹੇ। ਇੱਥੇ ਬੜੇ ਹੀ ਅਫਸੋਸ ਦੇ ਨਾਲ ਦੱਸਣਾ ਪੈ ਰਿਹਾ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ ਬੀਬੀ Raj Daljit Kaur ਜੀ ਨੂੰ ਇੱਕ ਅਟੈਕ ਆਉਂਦਾ, ਜਿਹਦੇ ਕਰਕੇ ਉਹਨਾਂ ਦਾ ਥੱਲੜਾ ਹਿੱਸਾ ਰੁਕ ਜਾਂਦਾ ਹੈ, ਲੱਤਾਂ ਜਿਹੜੀਆਂ ਦੋਨੇ ਕੰਮ ਨਹੀਂ ਕਰਦੀਆਂ ਤੇ ਉਹ ਕਾਫੀ ਦਿਨਾਂ ਤੋਂ ਲਗਾਤਾਰ ਆਪਣੀ ਬੇਟੀ ਦੇ ਘਰੇ ਹੀ ਟਰੀਟਮੈਂਟ ਦੇ ਲਈ ਬੈਠੇ ਹੋਏ ਸੀ। ਲਗਾਤਾਰ ਹਸਪੀਟਲਾਂ ਤੋਂ ਟਰੀਟਮੈਂਟ ਕਰਵਾ ਰਹੇ ਸੀ, ਵੱਖ-ਵੱਖ ਹਸਪੀਟਲਾਂ ਤੋਂ ਟਰੀਟਮੈਂਟ ਵੀ ਹੋਇਆ, ਨਾਲ ਦੀ ਨਾਲ ਆਪਣੀ ਬੇਟੀ ਦੇ ਕੋਲ ਬਹੁਤ ਲੰਬੇ ਚਿਰ ਤੋਂ ਉਹ ਇਸ ਪੀੜਾ ਦੇ ਨਾਲ ਗੁਜ਼ਰਦੇ ਪਏ ਸੀ। ਤੇ ਤੁਹਾਨੂੰ ਦੱਸ ਦੇਈਏ ਕਿ ਅੱਜ ਸਵੇਰੇ ਸਵੇਰੇ ਹੀ ਜਿਹੜੇ ਆ ਸਾਡੇ ਕੋਲ ਇੱਕ ਇਨਫੋਰਮੇਸ਼ਨ ਪਹੁੰਚਦੀ, ਜਿਹਦੇ 'ਚ ਦੱਸਿਆ ਜਾਂਦਾ ਕਿ ਬੀਬੀ Raj Daljit Kaur ਜੀ ਹੋਣਾਂ ਨੂੰ ਫੇਰ ਤੋਂ ਇੱਕ ਅਟੈਕ ਆਉਂਦਾ, ਜਿਹਦੇ ਕਰਕੇ ਉਹ ਅਟੈਕ ਦਾ ਦਰਦ ਨਹੀਂ ਸਹਿਣ ਕਰ ਪਾਉਂਦੇ ਤੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਨੇ। ਬੀਬੀ Raj Daljit Kaur ਜੀ ਹੋਣਾਂ ਦਾ ਜੋ ਪਿਛੋਕੜ ਹੈ, ਉਹਦੇ ਵਿੱਚ ਤੁਹਾਨੂੰ ਦੱਸ ਦੇਈਏ ਕਿ ਜੰਗ ਸਿੰਘ ਬਹਾਦਰ ਇੱਕ ਬਹੁਤ ਹੀ ਮਸ਼ਹੂਰ ਆਪਣੇ ਸਮੇਂ ਦੇ ਗਾਇਕ ਹੋਏ ਨੇ। ਉਹਨਾਂ ਦੀ ਘਰ ਵਾਲੀ ਬੀਬੀ Raj Daljit Kaur, ਜੋ ਕਿ ਲਗਾਤਾਰ ਉਹਨਾਂ ਦੇ ਨਾਲ ਸਟੇਜਾਂ ਸਾਂਝੀਆਂ ਕਰਦੇ ਰਹੇ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਆ ਫਿਲਮ ਇੰਡਸਟਰੀ ਦੇ ਵਿੱਚ ਵੀ ਬਹੁਤ ਸਾਰੇ ਕੰਮ ਕੀਤੇ। ਜੰਗ ਬਹਾਦਰ ਸਿੰਘ ਹੋਣਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਨੇ ਹੌਸਲਾ ਨਹੀਂ ਛੱਡਿਆ ਤੇ ਲਗਾਤਾਰ ਫਿਲਮ ਇੰਡਸਟਰੀ ਦੇ ਵਿੱਚ ਜੁੜੇ ਰਹੇ ਤੇ ਕੰਮ ਕਰਦੇ ਰਹੇ। ਉਹਨਾਂ ਤੋਂ ਬਾਅਦ ਵੀ ਉਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ ਤੇ ਆਪਣੀ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਉਸੇ ਤਰ੍ਹਾਂ ਬਰਕਰਾਰ ਰੱਖਿਆ ਤੇ ਬਹੁਤ ਸਾਰੇ ਸੀਰੀਅਲ, ਨਾਟਕਾਂ ਤੇ ਫਿਲਮਾਂ ਦੇ ਵਿੱਚ ਜਿਹੜਾ ਆ ਕੰਮ ਕੀਤਾ। ਪਰ ਅੱਜ ਬੀਬੀ Raj Daljit Kaur ਜੀ ਆਪਣੇ ਆਪ ਨੂੰ ਜਿਹੜਾ ਨੇ ਸਾਡੇ ਤੋਂ ਵਿਛੋੜ ਕੇ ਦੂਰ ਚਲੇ ਗਏ ਨੇ। ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਜ਼ਰੂਰ ਕਰਿਓ। ਅੱਜ ਸ਼ਾਮ ਨੂੰ ਪਿੰਡ Gurdas Nangal ਦੇ ਵਿੱਚ, ਜੋ ਕਿ ਉਹਨਾਂ ਦਾ ਜੱਦੀ ਪਿੰਡ ਹੈ, ਉੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਜੇਕਰ ਤੁਸੀਂ ਬੀਬੀ Raj Daljit Kaur ਨੂੰ ਪਿਆਰ ਕਰਦੇ ਹੋ ਤਾਂ ਪਹੁੰਚਣਾ ਚਾਹੁੰਦੇ ਹੋ ਉਹਨਾਂ ਦੇ ਸੰਸਕਾਰ ਤੇ, ਤੇ ਪਿੰਡ Gurdas Nangal, ਜੋ ਕਿ ਉਹਨਾਂ ਦਾ ਜੱਦੀ ਪਿੰਡ ਹੈ, ਉੱਥੇ ਅੱਜ ਸ਼ਾਮ ਨੂੰ 5 ਵਜੇ ਦੇ ਕਰੀਬ ਜਿਹੜਾ ਆ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਧੰਨਵਾਦ, ਬਣੇ ਰਹੋ ਇਸੇ ਤਰ੍ਹਾਂ ਤਾਂ ਕਿ ਅਸੀਂ ਤੁਹਾਨੂੰ ਉਹਨਾਂ ਦੀਆਂ ਉਹ ਤਸਵੀਰਾਂ ਵੀ ਸਾਂਝੀਆਂ ਕਰ ਸਕੀਏ।
ਜਾਣਾ ਉਹਨੇ ਆਪਣੇ ਘਰ।
ਦੁਖੀ ਕਰਤਾ ਇਹ ਮੁਸੀਬਤ ਨੇ। ਅਈ ਕਦੋਂ ਜਾਓਗੇ?
ਚੱਲ ਜਾਣਾ, ਚੱਲ ਜਾਣਾ।
ਵੇ ਚੱਲ ਜਾਨੀ ਆ, ਤੂੰ ਤੇ ਜਾ ਕੇ ਮਹੀਨਾ ਮਹੀਨਾ ਬੈਠਾ ਰਹਿੰਦਾ ਹਾਂ, ਤੈਨੂੰ ਧੱਕੇ ਨਾਲ ਕੱਢੀਦਾ ਸੀ।
ਹੁਣ ਨਹੀਂ ਮੈਂ ਹੋਰ ਸਹਿਣਾ, ਮੈਨੂੰ ਲੱਗਦਾ ਤੈਨੂੰ ਵੀ ਧੱਕੇ ਨਾਲ ਹੀ ਕੱਢਣਾ ਪੈਣਾ।
ਚੱਲੀ ਆ ਮੈਂ। ਪੰਜਾਬੀ ਭੋਲੀ, ਲਿਆ ਮੇਰਾ ਝੋਲਾ, ਮੈਂ ਜਾਵਾਂ।
ਕਿਹੜਾ ਝੋਲਾ ਬੀਬੀ? ਤੂੰ ਤੇ ਖਾਲੀ ਹੱਥ ਆਈ ਹਾਂ।
ਓਏ ਹਾਏ, ਖਾਲੀ ਹੱਥ ਆਈ ਹਾਂ?
ਆਹੋ।
ਤੁਹਾਡੇ ਝੱਲਿਆਂ ਦੇ ਟੱਬਰ 'ਚ ਰਹਿ ਕੇ ਮੈਂ ਵੀ ਝੱਲੀ ਹੋ ਗਈ। ਮੈਂ ਚੱਲੀ ਆ।